ਸਾਰਿਆਂ ਨੂੰ ਮੇਰੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ video ਵਿੱਚ ਮੈਂ ਪਤੰਗ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ ਹੈ ਕਿ ਸਭ ਤੋਂ ਪਹਿਲਾਂ ਪਤੰਗ ਦੀ ਖੋਜ ਕਿੱਥੇ ਹੋਈ, ਕਿਸ ਦੇਸ਼ ਨੇ ਪਹਿਲੀ ਪਤੰਗ ਉਡਾਈ, ਕਿਸ ਚੀਜ਼ ਤੋਂ ਪਹਿਲਾਂ ਪਤੰਗ ਬਣਦੀ ਸੀ, ਭਾਰਤ ਵਿੱਚ ਪਤੰਗ ਨੂੰ ਕੌਣ ਲੈ ਕੇ ਆਇਆ ਅਤੇ ਭਾਰਤ ਵਿੱਚ ਪ੍ਰਸਿੱਧ ਪਤੰਗ ਉਤਸਵ ਕਿੱਥੇ ਮਨਾਏ ਜਾਂਦੇ ਹਨ। ਸਾਰੀ ਦੀ ਸਾਰੀ ਜਾਣਕਾਰੀ ਇਸ video ਵਿੱਚ ਮੈਂ ਦੇ ਚੁੱਕਿਆ ਹਾਂ। video ਨੂੰ ਪੂਰੀ ਅਖੀਰ ਤੱਕ ਦੇਖਿਓ। video ਸਟਾਰਟ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦਵਾਂ ਕਿ ਤੁਸੀਂ ਮੇਰੇ Geyan Te Kahaniyan ਵਾਲੇ ਚੈਨਲ ਦੇ ਵਿੱਚ video ਦੇਖ ਰਹੇ ਹੋ ਤੇ ਮੈਂ ਹਾਂ ਜਸਪ੍ਰੀਤ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੈਨੂੰ ਸਬਸਕ੍ਰਾਈਬ ਕਰ ਦਿਓ। ਚਲੋ video ਨੂੰ ਸਟਾਰਟ ਕਰਦੇ ਹਾਂ। ਮਾਘੀ 'ਤੇ ਭਾਰਤ ਵਿੱਚ ਪਤੰਗ ਉਡਾਉਣ ਦਾ ਰਿਵਾਜ ਹੈ। ਕਿਤੇ ਕਿਤੇ ਸਮੂਹਿਕ ਪਤੰਗ ਉਤਸਵ ਆਯੋਜਿਤ ਕੀਤੇ ਜਾਂਦੇ ਹਨ ਤਾਂ ਕਿਤੇ ਲੋਕ ਆਪਣੇ ਘਰਾਂ ਦੀਆਂ ਛੱਤਾਂ 'ਤੇ ਹੀ ਪਤੰਗ ਉਡਾਉਣਾ ਪਸੰਦ ਕਰਦੇ ਹਨ। ਅਸਮਾਨ ਰੰਗ ਬਰੰਗੀਆਂ ਖੂਬਸੂਰਤ ਪਤੰਗਾਂ ਨਾਲ ਭਰ ਜਾਂਦਾ ਹੈ। ਭਾਰਤ 'ਚ ਹਰੇਕ ਸਾਲ ਕੌਮਾਂਤਰੀ ਪਤੰਗ ਉਤਸਵ ਵੀ ਮਨਾਇਆ ਜਾਂਦਾ ਹੈ। ਪਰ ਕੀ ਤੁਸੀਂ ਜਾਣਦੇ ਹੋ ਕਿ ਪਹਿਲੀ ਵਾਰ ਪਤੰਗ ਆਈ ਕਿੱਥੋਂ? ਉਂਝ ਤਾਂ ਪਤੰਗਾਂ ਦੀ ਉਤਪਤੀ ਜਾਂ ਇਤਿਹਾਸ ਦੇ ਬਾਰੇ 'ਚ ਬਹੁਤੀ ਲਿਖਤ ਜਾਣਕਾਰੀ ਨਹੀਂ ਹੈ। ਮੰਨਿਆ ਜਾਂਦਾ ਹੈ ਕਿ ਪਤੰਗ ਉਡਾਉਣ ਦੇ ਸਭ ਤੋਂ ਪਹਿਲੇ ਲਿਖੇ ਗਏ ਲੇਖ ਚੀਨੀ ਹਾਨ ਰਾਜਵੰਸ਼ ਦੇ ਸੈਨਾਪਤੀ ਹਾਨ ਹਸੀਨ ਨਾਲ ਸੰਬੰਧਿਤ ਹਨ। ਹਾਲਾਂਕਿ ਪਤੰਗ ਦੀ ਖੋਜ ਨੂੰ ਲੈ ਕੇ ਵੱਖ-ਵੱਖ ਮਾਨਤਾਵਾਂ ਹਨ। ਇਹ ਵੀ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਪਤੰਗ ਦਾ ਖੋਜ ਚੀਨ 'ਚ ਕੀਤੀ ਗਈ ਸੀ ਅਤੇ ਪੂਰਬੀ ਚੀਨ ਦੇ ਸੂਬੇ ਸ਼ਾਨਡੋਂਗ ਨੂੰ ਪਤੰਗਾਂ ਦਾ ਘਰ ਕਿਹਾ ਜਾਂਦਾ ਹੈ। ਇੱਕ ਪ੍ਰਾਚੀਨ ਕਥਾ ਤੋਂ ਪਤਾ ਲੱਗਦਾ ਹੈ ਕਿ ਇੱਕ ਚੀਨੀ ਕਿਸਾਨ ਆਪਣੀ ਟੋਪੀ ਨੂੰ ਹਵਾ 'ਚ ਉੱਡਣ ਤੋਂ ਬਚਾਉਣ ਲਈ ਉਸ ਨੂੰ ਇੱਕ ਰੱਸੀ ਨਾਲ ਬੰਨ੍ਹ ਕੇ ਰੱਖਦਾ ਸੀ ਅਤੇ ਇਸ ਦੌਰਾਨ ਕਿਸੇ ਤਰ੍ਹਾਂ ਨਾਲ ਪਤੰਗਾਂ ਬਣਾ ਕੇ ਉਡਾਉਣ ਦੀ ਸ਼ੁਰੂਆਤ ਹੋਈ। ਰੇਸ਼ਮ ਦੇ ਕੱਪੜਿਆਂ ਨਾਲ ਬਣਦੀ ਸੀ ਪਤੰਗ। ਇੱਕ ਹੋਰ ਮਾਨਤਾ ਅਨੁਸਾਰ 5ਵੀਂ ਸਦੀ ਈਸਾ ਪੂਰਵ 'ਚ ਚੀਨੀ ਦਾਰਸ਼ਨਿਕ ਮੋਜੀ ਅਤੇ ਲੂ ਬਾਨ ਗੋਕਸ਼ੂ ਬਾਨ ਨੇ ਪਤੰਗ ਦੀ ਖੋਜ ਕੀਤੀ ਸੀ। ਉਦੋਂ ਪਤੰਗਾਂ ਨੂੰ ਬਣਾਉਣ ਲਈ ਬਾਂਸ ਜਾਂ ਫਿਰ ਰੇਸ਼ਮ ਦੇ ਕੱਪੜਿਆਂ ਦੀ ਵਰਤੋਂ ਕੀਤੀ ਜਾਂਦੀ ਸੀ। ਪ੍ਰਾਚੀਨ ਅਤੇ ਮੱਧਕਾਲ ਚੀਨੀ ਸਰੋਤਾਂ 'ਚ ਵਰਣਿਤ ਹੈ ਕਿ ਪਤੰਗਾਂ ਨੂੰ ਮਾਪਣ, ਹਵਾ ਦਾ ਪ੍ਰੀਖਣ, ਸਿਗਨਲ ਭੇਜਣ ਅਤੇ ਫੌਜੀ ਮੁਹਿੰਮਾਂ ਦੇ ਸੰਚਾਰ ਲਈ ਵਰਤੋਂ ਕੀਤੀ ਜਾਂਦੀ ਸੀ। ਸਭ ਤੋਂ ਪਹਿਲਾਂ ਚੀਨੀ ਪਤੰਗ ਫਲੈਟ ਭਾਵ ਚਪਟੀ ਅਤੇ ਆਇਤਕਾਰ ਹੋਇਆ ਕਰਦੀ ਸੀ। ਫਿਰ ਬਾਅਦ 'ਚ ਪਤੰਗਾਂ ਨੂੰ ਕਈ ਰੂਪਾਂ ਅਤੇ ਆਕਾਰਾਂ 'ਚ ਤਿਆਰ ਕਰਨ ਅਤੇ ਤਰ੍ਹਾਂ ਤਰ੍ਹਾਂ ਨਾਲ ਸਜਾਇਆ ਜਾਣ ਲੱਗਾ ਸੀ ਅਤੇ ਕੁਝ ਵਿੱਚ ਤਾਂ ਸੀਟੀ ਨੂੰ ਵੀ ਲਗਾਇਆ ਜਾਂਦਾ ਸੀ ਤਾਂ ਕਿ ਉੱਡਦੇ ਸਮੇਂ ਸੰਗੀਤ ਸੁਣਾਈ ਦੇਵੇ। ਭਾਰਤ ਵਿੱਚ ਕਦੋਂ ਆਈ ਪਤੰਗ? ਵਧੇਰੇ ਲੋਕਾਂ ਦਾ ਮੰਨਣਾ ਹੈ ਕਿ ਚੀਨੀ ਯਾਤਰੀ ਫਾਹੀਆਨ ਅਤੇ ਹਿਊਨ ਤਿਸਾਂਗ ਪਤੰਗ ਭਾਰਤ 'ਚ ਲਿਆਏ। ਇਹ ਕਾਗਜ਼ ਅਤੇ ਬਾਂਸ ਦੇ ਢਾਂਚੇ ਨਾਲ ਬਣੀ ਹੁੰਦੀ ਸੀ। ਲਗਭਗ ਸਾਰੇ ਪਤੰਗਾਂ ਦਾ ਆਕਾਰ ਇੱਕੋ ਜਿਹਾ ਹੁੰਦਾ ਸੀ। ਅੱਜ ਪਤੰਗ ਉਡਾਉਣਾ ਭਾਰਤ 'ਚ ਕਾਫੀ ਪ੍ਰਸਿੱਧ ਹੈ। ਵੱਡੇ ਅਤੇ ਬੱਚੇ ਆਮ ਤੌਰ 'ਤੇ ਇਸ ਨੂੰ ਪਸੰਦ ਕਰਦੇ ਹਨ। ਦੇਸ਼ ਦੇ ਵੱਖ-ਵੱਖ ਹਿੱਸਿਆਂ 'ਚ ਤਾਂ ਕੁਝ ਖਾਸ ਤਿਉਹਾਰ 'ਤੇ ਸਾਲ ਦੇ ਕੁਝ ਮਹੀਨਿਆਂ 'ਚ ਪਤੰਗਬਾਜ਼ੀ ਜਾਂ ਪਤੰਗ ਉਡਾਉਣ ਦੀ ਮੁਕਾਬਲੇਬਾਜ਼ੀ 'ਚ ਵੀ ਲੋਕ ਹਿੱਸਾ ਲੈਂਦੇ ਹਨ। ਭਾਰਤ ਵਿੱਚ ਪ੍ਰਸਿੱਧ ਪਤੰਗ ਉਤਸਵ। ਗੁਜਰਾਤ। ਗੁਜਰਾਤ ਦਾ ਪਤੰਗ ਉਤਸਵ ਵਿਸ਼ਵ ਪ੍ਰਸਿੱਧ ਹੈ। ਮਾਘੀ ਨੂੰ ਇਸ ਤਿਉਹਾਰ ਨੂੰ ਖੁਸ਼ੀ ਨਾਲ ਮਨਾਇਆ ਜਾਂਦਾ ਹੈ।
ਇਸ ਦਿਨ ਲੋਕ ਘਰ ਦੀਆਂ ਛੱਤਾਂ 'ਤੇ ਤਰ੍ਹਾਂ ਤਰ੍ਹਾਂ ਦੇ ਆਕਾਰ ਦੀਆਂ ਪਤੰਗਾਂ ਉਡਾਉਂਦੇ ਹਨ। ਜਨਵਰੀ ਤੋਂ ਹੀ ਕੌਮਾਂਤਰੀ ਕਾਈਟ ਫੈਸਟੀਵਲ ਦਾ ਆਯੋਜਨ ਸ਼ੁਰੂ ਹੋ ਜਾਂਦਾ ਹੈ। ਇਸ ਨੂੰ ਦੇਖਣ ਦੇ ਲਈ ਜਾਪਾਨ, ਮਲੇਸ਼ੀਆ, ਸਿੰਗਾਪੁਰ, ਰੂਸ ਆਦਿ ਥਾਵਾਂ ਤੋਂ ਵੱਡੀ ਗਿਣਤੀ 'ਚ ਸੈਲਾਨੀ ਵੀ ਆਉਂਦੇ ਹਨ। ਜੈਪੁਰ। ਜੈਪੁਰ 'ਚ ਪਤੰਗ ਉਤਸਵ ਨੂੰ ਵੀ ਬੜੇ ਜਸ਼ਨ ਨਾਲ ਮਨਾਇਆ ਜਾਂਦਾ ਹੈ। ਇਹ ਉਤਸਵ ਮਾਘੀ ਤੋਂ ਸ਼ੁਰੂ ਹੁੰਦਾ ਹੈ ਅਤੇ ਅਗਲੇ 3 ਦਿਨ ਤੱਕ ਚੱਲਦਾ ਹੈ। ਜੈਪੁਰ ਦੇ ਪੋਲੋ ਗਰਾਊਂਡ 'ਚ ਦੁਨੀਆ ਭਰ ਦੇ ਸਭ ਤੋਂ ਚੰਗੇ ਪਤੰਗਬਾਜ਼ ਵਾਰੀ ਵਾਰੀ ਪਤੰਗਾਂ ਨੂੰ ਉਡਾ ਕੇ ਆਪਣਾ ਹੁਨਰ ਪੇਸ਼ ਕਰਦੇ ਹਨ। ਤੇਲੰਗਾਨਾ। ਤੇਲੰਗਾਨਾ 'ਚ ਵੀ ਪਤੰਗ ਉਤਸਵ ਦਾ ਵਿਸ਼ਾਲ ਆਯੋਜਨ ਕੀਤਾ ਜਾਂਦਾ ਹੈ। ਜਨਵਰੀ 'ਚ ਆਯੋਜਿਤ ਇਸ ਪਤੰਗ ਉਤਸਵ 'ਚ 40 ਤੋਂ ਵੱਧ ਦੇਸ਼ਾਂ ਦੇ ਲੋਕ ਹਿੱਸਾ ਲੈਂਦੇ ਹਨ। ਨਾਲ ਹੀ ਇੱਥੇ ਖਾਣ ਪੀਣ ਦੇ ਸਟਾਲ ਅਤੇ ਪ੍ਰਦਰਸ਼ਨੀ ਵੀ ਲੱਗਦੀ ਹੈ। ਇੱਥੇ ਇਸ ਆਯੋਜਨ 'ਚ ਇੱਕ ਤੋਂ ਵੱਧ ਕੇ ਵੱਡੇ ਆਕਾਰਾਂ ਦੇ ਪਤੰਗ ਨਾਲ ਅਸਮਾਨ ਅਦਭੁਤ ਦਿਸਣ ਲੱਗਦਾ ਹੈ। ਪੰਜਾਬ। ਪੰਜਾਬ ਦੇ ਕਾਈਟ ਫੈਸਟੀਵਲ ਬਸੰਤ ਪੰਚਮੀ ਦੇ ਦਿਨ ਮਨਾਇਆ ਜਾਂਦਾ ਹੈ ਅਤੇ ਇਸ ਦਿਨ ਸਾਰੇ ਲੋਕ ਇੱਕ ਤੋਂ ਵੱਧ ਇੱਕ ਰੰਗੀਨ ਪਤੰਗ ਉਡਾਉਂਦੇ ਹਨ ਅਤੇ ਪੇਚੇ ਵੀ ਲਗਾਉਂਦੇ ਹਨ। ਜੇਕਰ ਤੁਹਾਨੂੰ ਮੇਰੀ ਇਸ ਤਰ੍ਹਾਂ ਦੀਆਂ ਵੀਡੀਓ ਵਧੀਆ ਲੱਗਦੀ ਹੈ ਤਾਂ ਮੇਰੇ ਚੈਨਲ 'ਤੇ ਜਾ ਕੇ ਹੋਰ ਵੀਡੀਓਜ਼ ਨੂੰ ਵੀ ਦੇਖਿਓ ਅਤੇ ਮੈਨੂੰ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਕਿੱਦਾਂ ਦੀਆਂ ਲੱਗਦੀਆਂ ਪਈਆਂ ਮੇਰੀ ਵੀਡੀਓਜ਼। ਵੀਡੀਓ ਨੂੰ ਲਾਈਕ ਅਤੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਤਦ ਤੱਕ ਲਈ ਗੁੱਡ ਬਾਏ, ਮਿਲਦੇ ਹਾਂ ਨੈਕਸਟ ਵੀਡੀਓ ਵਿੱਚ।